ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਉਮੀਦ ਦੇ ਨਾਲ। ਸੋ ਅੱਜ ਕਿਸਾਨਾਂ ਨੇ ਖਨੌਰੀ ਬਾਰਡਰ ਤੋਂ ਐਲਾਨ ਕਰ ਦਿੱਤਾ ਹੈਗਾ ਕਿ ਕਿਸਾਨ ਕੱਲ੍ਹ ਨੂੰ ਪਟਿਆਲੇ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ Narendra Modi ਦਾ ਜਿਹੜਾ ਵਿਰੋਧ ਕਰਨਗੇ, ਉਹਨਾਂ ਨੂੰ ਉਹ ਸਵਾਲ ਕਰਨਗੇ। ਜੇਕਰ ਉਹ ਸਵਾਲਾਂ ਦਾ ਜਵਾਬ ਨਹੀਂ ਦੇ ਸਕੇ ਤਾਂ ਉਹਨਾਂ ਦਾ ਡਟ ਕੇ ਜਿਹੜਾ ਵਿਰੋਧ ਹੋਵੇਗਾ। ਅੱਜ ਖਨੌਰੀ ਬਾਰਡਰ ਦੇ ਉੱਪਰ ਤੇ ਸ਼ੰਭੂ ਬਾਰਡਰ ਦੇ ਉੱਪਰ ਕਿਸਾਨਾਂ ਦੇ ਵੱਲੋਂ ਕਿਸਾਨੀ ਮੋਰਚੇ ਦੇ ਜਿਹੜੇ ਸੌ ਦਿਨ ਪੂਰੇ ਹੋਣ ਦੇ ਉੱਪਰ ਅੱਜ ਦਾ ਦਿਨ ਜਿਹੜਾ ਉਹ ਮਨਾਇਆ ਗਿਆ। ਵੱਡੀ ਸੰਖਿਆ ਦੇ ਵਿੱਚ ਲੋਕ ਉੱਥੇ ਸ਼ਾਮਲ ਹੋਏ ਤੇ ਹੁਣ ਕੱਲ੍ਹ ਨੂੰ ਜਿਹੜਾ ਪਟਿਆਲੇ ਜ਼ਿਲ੍ਹੇ ਦੇ ਵਿੱਚ ਕਿਸਾਨਾਂ ਦੇ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਜੋ Narendra Modi ਪਹੁੰਚ ਰਹੇ ਨੇ, ਉਹਨਾਂ ਨੂੰ ਸਵਾਲ ਪੁੱਛੇ ਜਾਣੇ ਨੇ, ਜਿਸ ਦੇ ਸੰਬੰਧ ਵਿੱਚ ਕਿਸਾਨਾਂ ਨੇ ਪੁੱਛਣਾ ਹੈਗਾ ਕਿ ਉਹਨਾਂ ਨੇ ਜਿਹੜੇ ਵਾਅਦੇ ਕਿਸਾਨਾਂ ਦੇ ਨਾਲ ਕੀਤੇ ਸੀਗੇ ਉਹ ਪੂਰੇ ਕਿਉਂ ਨਹੀਂ ਕੀਤੇ, ਉਹਨਾਂ ਤੋਂ ਸਰਕਾਰ ਮੁੱਕਰੀ ਕਿਵੇਂ, ਜਿਹੜੇ ਵਾਅਦੇ ਕਹਿ ਕੇ ਵੀ ਅਸੀਂ ਪੂਰੇ ਕਰਾਂਗੇ ਕਿਸਾਨਾਂ ਨੂੰ ਦਿੱਲੀ ਤੋਂ ਵਾਪਸ ਘਰਾਂ ਨੂੰ ਭੇਜਿਆ ਸੀ ਇੱਕ ਸਾਲ ਮਗਰੋਂ, ਤਾਂ ਹੁਣ ਜਿਹੜਾ ਉਹ ਵਾਅਦੇ ਕਿੱਥੇ ਨੇ, ਆਖਿਰ ਉਹ ਵਾਅਦੇ ਕਿੱਥੇ ਖੜ੍ਹੇ ਨੇ, ਕਮੀ ਜਿਹੜੀ ਉਹ ਕਿੱਥੇ ਰਹਿੰਦੀ ਹੈ। ਕਿਸਾਨਾਂ ਨੇ ਇਹ ਗੱਲ ਵੀ ਜਿਹੜੀ ਸਪਸ਼ਟ ਕੀਤੀ ਹੈ ਕਿ bjp ਪਾਰਟੀ ਜਿਹੜੀ ਕਿਸਾਨਾਂ ਨੂੰ ਗੱਲਬਾਤ ਦਾ ਸੱਦਾ ਤਾਂ ਦੇ ਰਹੀ ਹੈ, ਪਰ ਕਿਸਾਨ ਇਸ ਸੱਦੇ ਦੇ ਦੌਰਾਨ ਨਹੀਂ ਜਾ ਰਹੇ ਹੈਗੇ, ਕਿਉਂਕਿ ਕਿਸਾਨ ਚਾਹੁੰਦੇ ਨੇ ਕਿ ਦੇਸ਼ ਦੇ ਵਿੱਚ ਕੋਈ ਨਵੀਂ ਸਰਕਾਰ ਬਣੇ ਤਾਂ ਸਰਕਾਰ ਦੇ ਨਾਲ ਕਿਸਾਨ ਗੱਲਬਾਤ ਕਰਨਗੇ, ਕਿਸੇ ਪੋਲੀਟੀਕਲ ਜਾਂ ਰਾਜਨੀਤਿਕ ਪਾਰਟੀ ਦੇ ਨਾਲ ਕਿਸਾਨ ਵਿਸ਼ੇਸ਼ ਤੌਰ 'ਤੇ ਗੱਲਬਾਤ ਨਹੀਂ ਕਰਨਗੇ। ਉਸ ਤੋਂ ਬਾਅਦ ਜਿਹੜਾ ਲੁਧਿਆਣਾ ਅਤੇ ਜਲੰਧਰ ਦੇ ਵਿੱਚ Narendra Modi ਦੇ ਦੋ ਪ੍ਰੋਗਰਾਮ ਨੇ, ਜਿਨ੍ਹਾਂ ਦਾ ਦੋਵਾਂ ਪ੍ਰੋਗਰਾਮਾਂ ਦਾ ਵੀ ਕਿਸਾਨਾਂ ਦੇ ਵੱਲੋਂ ਵੱਡੇ ਪੱਧਰ 'ਤੇ ਵਿਰੋਧ ਕੀਤਾ ਜਾਣਾ ਹੈ। ਪਹਿਲਾਂ ਵੀ ਇੱਕ ਵਾਰ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ Narendra Modi ਸਨ ਤਾਂ ਉਸ ਟਾਈਮ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, ਤੁਹਾਨੂੰ ਚੰਗੀ ਤਰ੍ਹਾਂ ਯਾਦ ਹੋਣਾ। ਉਸ ਟਾਈਮ ਵੀ Narendra Modi Punjab ਆਏ ਤਾਂ ਪੰਜਾਬ ਦੇ ਵਿੱਚ ਆਉਣ ਤੋਂ ਬਾਅਦ ਜਿਹੜਾ ਇੱਕ ਅਜਿਹਾ ਨੈਸ਼ਨਲ ਮੀਡੀਆ ਦੇ ਵੱਲੋਂ ਏਜੰਡਾ ਚਲਾਇਆ ਗਿਆ ਕਿ Narendra Modi ਨੇ ਜਾਨ ਬਚਾ ਕੇ ਵਾਪਸ ਮੁੜੇ ਨੇ, ਕਿ ਕਿਸੇ ਤਰੀਕੇ ਨਾਲ ਉਹਨਾਂ ਦੀ ਜਾਨ ਬਚੀ ਹੈ, ਕਿਸਾਨਾਂ ਨੇ ਉਹਨੂੰ ਘੇਰ ਲਿਆ ਸੀ, ਕਿਸਾਨਾਂ ਨੇ ਉਹਨਾਂ ਨੂੰ ਮਾਰ ਦਿੱਤਾ, ਉਹਨਾਂ 'ਤੇ ਹਮਲਾ ਕਰ ਦਿੱਤਾ ਹੁੰਦਾ, ਅਜਿਹੀਆਂ ਜਿਹੜੀਆਂ ਖਬਰਾਂ ਉਹ ਚਲਾਈਆਂ ਗਈਆਂ ਨੇ। ਪਰ ਹੁਣ ਕਿਤੇ ਨਾ ਕਿਤੇ ਕਿਸਾਨ ਲੀਡਰਾਂ ਨੂੰ ਵੀ ਜਿਹੜੀ ਸਾਵਧਾਨ ਰਹਿਣ ਦੀ ਜ਼ਰੂਰਤ ਹੈ ਕਿ ਕਿਸਾਨ ਲੀਡਰਾਂ ਨੂੰ ਸਾਵਧਾਨ ਰਹਿਣ ਦੀ ਇਸ ਕਰਕੇ ਜ਼ਰੂਰਤ ਹੈ ਕਿਉਂਕਿ ਜਿਵੇਂ ਅਸੀਂ ਅਕਸਰ ਦੇਖਦੇ ਹਾਂ ਕਿ ਖਨੌਰੀ ਬਾਰਡਰ ਦੇ ਉੱਪਰ ਵੱਡੇ ਪੱਧਰ ਦੇ ਉੱਪਰ ਇਕੱਠ ਹੋ ਜਾਂਦਾ ਹੈਗਾ, ਵੱਡੀ ਸੰਖਿਆ ਦੇ ਵਿੱਚ ਕਿਸਾਨ ਜਿਹੜੇ ਉਹ ਪਹੁੰਚਦੇ ਨੇ। ਜਿਵੇਂ ਪਿਛਲੀ ਵਾਰ ਖਨੌਰੀ ਦੇ ਵਿੱਚ ਹੋਇਆ ਕਿ ਵੱਡੀ ਸੰਖਿਆ ਦੇ ਵਿੱਚ ਲੋਕ ਪਹੁੰਚੇ, ਪਰ ਜਿਹੜਾ ਇਕੱਠ ਸੀ ਉਹ ਕੰਟਰੋਲ ਤੋਂ ਬਾਹਰ ਹੋਣ ਜਾਣ ਤੋਂ ਬਾਅਦ ਤੁਹਾਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਕਿਸ ਤਰ੍ਹਾਂ ਜਿਹੜੀਆਂ ਘਟਨਾਵਾਂ ਸਾਹਮਣੇ ਆਈਆਂ, ਨੌਜਵਾਨਾਂ ਨੂੰ ਫੋਰਸ ਦੇ ਵੱਲੋਂ ਕੁੱਟਿਆ ਗਿਆ, ਨੌਜਵਾਨਾਂ ਨੂੰ ਚੁੱਕ ਕੇ ਲੈ ਗਏ, ਗੋਲੀਆਂ ਮਾਰੀਆਂ ਗਈਆਂ ਫੋਰਸ ਦੇ ਵੱਲੋਂ, ਅੱਥਰੂ ਗੈਸ ਦੇ ਗੋਲੇ ਤੱਕ ਮਾਰੇ ਗਏ। ਤਾਂ ਹੁਣ ਜਿਹੜਾ ਹੈਗਾ ਪਟਿਆਲਾ, ਲੁਧਿਆਣਾ, ਜਲੰਧਰ ਦੇ ਵਿੱਚ ਗੁਜਰਾਤ ਦੀਆਂ ਪੁਲਿਸ ਦੀਆਂ ਸੱਤ ਟੁਕੜੀਆਂ ਜਿਹੜੀਆਂ ਉਹ ਤਾਇਨਾਤ ਕਰ ਦਿੱਤੀਆਂ ਗਈਆਂ ਨੇ। ਆਪਦੇ ਵੱਲੋਂ ਕੇਂਦਰ ਸਰਕਾਰ ਦੇ ਵੱਲੋਂ ਜਿਹੜੇ ਪੁਖਤਾ ਪ੍ਰਬੰਧ ਕਰ ਲਏ ਗਏ ਨੇ, ਕਿਉਂਕਿ ਪੰਜਾਬ ਦੇ ਪ੍ਰਸ਼ਾਸਨ ਦੇ ਉੱਪਰ ਜਿਹੜਾ ਹੈਗਾ ਸਰਕਾਰ ਨੂੰ ਭਰੋਸਾ ਨਹੀਂ ਹੈ, ਤਾਂ ਕਰਕੇ ਸੱਤ ਟੁਕੜੀਆਂ ਜਿਹੜੀਆਂ ਗੁਜਰਾਤ ਤੋਂ ਪੰਜਾਬ ਦੇ ਵਿੱਚ ਪਹਿਲਾਂ ਹੀ ਲਿਆ ਕੇ ਬਿਠਾ ਦਿੱਤੀਆਂ ਗਈਆਂ ਨੇ। ਸੋ ਦੇਖਣਾ ਇਹ ਹੋਊਗਾ ਕਿ ਕੱਲ੍ਹ ਨੂੰ ਕਿੰਨਾ ਜ਼ਿਆਦਾ ਇਕੱਠ ਜਿਹੜਾ ਉਹ ਪਟਿਆਲੇ ਦੇ ਵਿੱਚ ਹੁੰਦਾ ਹੈਗਾ, ਕਿੰਨੀ ਵੱਡੀ ਸੰਖਿਆ ਦੇ ਵਿੱਚ ਕਿਸਾਨ ਉੱਥੇ ਪਹੁੰਚਦੇ ਨੇ ਅਤੇ ਕਿਸ ਤਰ੍ਹਾਂ ਜਿਹੜੇ ਕਿਸਾਨ ਆਗੂ, ਇੱਕ ਸਵਾਲ ਕਿਸਾਨ ਆਗੂਆਂ 'ਤੇ ਵੀ ਜਿਹੜਾ ਖੜ੍ਹਾ ਰਹੂਗਾ, ਕਿਸ ਤਰ੍ਹਾਂ ਕਿਸਾਨ ਆਗੂ ਜਿਹੜਾ ਲੋਕਾਂ ਨੂੰ ਜਾਬਤੇ ਦੇ ਵਿੱਚ ਰੱਖਣਗੇ, ਲੋਕਾਂ ਨੂੰ ਕੰਟਰੋਲ ਦੇ ਵਿੱਚ ਰੱਖਣਗੇ, ਕਿਸ ਤਰ੍ਹਾਂ ਜਿਹੜਾ ਇਸ ਪੂਰੇ ਕੱਲ੍ਹ ਦੇ ਦਿਨ ਦੇ ਉੱਤੇ ਪੂਰੀ ਜਿਹੜੀ ਨਜ਼ਰ ਉਹ ਪੂਰੇ ਨੈਸ਼ਨਲ ਮੀਡੀਆ ਦੀ, ਪੰਜਾਬ ਮੀਡੀਆ ਦੀ, ਇੰਟਰਨੈਸ਼ਨਲ ਮੀਡੀਆ ਦੀ ਵੀ ਨਜ਼ਰ ਜਿਹੜੀ ਉਹ ਕੱਲ੍ਹ ਦੇ ਦਿਨ ਦੇ ਉੱਪਰ ਰਹਿਣੀ ਹੈਗੀ ਕਿ ਕਿਸ ਤਰ੍ਹਾਂ ਜਿਹੜੇ ਕਿਸਾਨ ਆਗੂ ਲੋਕਾਂ ਨੂੰ ਕੰਟਰੋਲ ਕਰਨਗੇ, ਕਿਸ ਤਰ੍ਹਾਂ ਜਿਹੜੇ ਲੋਕ ਪੰਜਾਬ ਦੇ, ਜਿਨ੍ਹਾਂ ਨੂੰ ਪੂਰੇ ਦੇਸ਼ ਦੇ ਕਿਸਾਨ ਮੰਨਦੇ ਨੇ ਕਿ ਜੇ ਕਦੇ ਕੋਈ ਅੰਦੋਲਨ ਖੜ੍ਹਾ ਹੁੰਦਾ ਤਾਂ ਪੰਜਾਬ ਦੇ ਸਿਰ ਤੋਂ ਖੜ੍ਹਾ ਹੁੰਦਾ, ਪੰਜਾਬ ਹੀ ਜਿਹੜਾ ਮੇਨ ਮੁੱਖ ਬੁਲਾਰੇ ਦੇ ਰੂਪ ਦੇ ਵਿੱਚ, ਮੇਨ ਆਗੂ ਦੇ ਰੂਪ ਵਿੱਚ ਮੂਹਰੇ ਆਉਂਦਾ। ਤਾਂ ਹੁਣ ਦੂਜੇ ਰਾਜਾਂ ਦੀ ਨਿਗਾਹ ਵੀ ਪੰਜਾਬ ਦੇ ਵਿੱਚ ਹੋਊਗੀ ਕਿ ਦੇਸ਼ ਦੇ ਪ੍ਰਧਾਨ ਮੰਤਰੀ Narendra Modi Punjab ਦੇ ਵਿੱਚ ਰੈਲੀ ਸਫਲ ਕਰ ਪਾਉਂਦੇ ਨੇ ਜਾਂ ਫਿਰ ਨਹੀਂ, ਕਿ ਕਿਸਾਨ ਉਹਨਾਂ ਨੂੰ ਬੇਰੰਗ ਵਾਪਸ ਮੋੜਨਗੇ। ਤਾਂ ਉਸ ਤੋਂ ਬਾਅਦ ਅਠਾਈ ਤਰੀਕ ਦਾ ਵੀ ਕਿਸਾਨਾਂ ਨੇ ਐਲਾਨ ਕਰ ਦਿੱਤਾ ਹੈਗਾ ਕਿ ਅਠਾਈ ਤਰੀਕ ਨੂੰ, ਅਠਾਈ ਮਈ ਨੂੰ ਕਿਸਾਨਾਂ ਦੇ ਵੱਲੋਂ ਹਰ ਇੱਕ bjp ਲੀਡਰ ਦੇ ਘਰ ਦੇ ਅੱਗੇ ਜਿਹੜਾ ਉਹ ਮੋਰਚਾ ਲਾਇਆ ਜਾਊਗਾ ਅਤੇ ਉਹਨਾਂ ਲੀਡਰਾਂ ਨੂੰ ਸਵਾਲ ਪੁੱਛੇ ਜਾਣਗੇ, ਕਿਉਂਕਿ ਕਿਸਾਨਾਂ ਦਾ ਕਹਿਣਾ ਹੈ ਕਿ ਉਹ ਲੀਡਰ ਜਿਹੜੇ ਉਹ ਪਿੰਡਾਂ ਦੇ ਵਿੱਚ ਆਉਂਦੇ ਨੇ ਤਾਂ ਸਵਾਲਾਂ ਦਾ ਜਵਾਬ ਦਿੱਤੇ ਬਿਨਾਂ ਵਾਪਸ ਮੁੜ ਜਾਂਦੇ ਨੇ, ਤੇ ਦੂਜੇ ਪਾਸੇ ਹੁਣ ਕਿਸਾਨ ਖੁਦ ਉਹਨਾਂ ਦੇ ਘਰਾਂ ਦੇ ਵਿੱਚ ਜਾਣਗੇ ਅਤੇ ਉਹਨਾਂ ਨੂੰ ਸਵਾਲ ਪੁੱਛਣਗੇ ਤੇ ਉਹ ਇੱਕ ਦਿਨ ਦਾ ਜਿਹੜਾ ਵਿਰੋਧ ਦਾ ਪ੍ਰੋਗਰਾਮ ਕਿਸਾਨਾਂ ਦੇ ਵੱਲੋਂ ਜਿਹੜਾ ਇਹ ਰੱਖਿਆ ਗਿਆ ਹੈਗਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਜ਼ਰੂਰ ਕਰਿਓ। ਹੁਣ ਦੇਖਣਾ ਇਹ ਹੋਵੇਗਾ ਕਿ ਕਿਸਾਨਾਂ ਨੇ ਜਿਹੜਾ ਕੱਲ੍ਹ ਦਾ ਪ੍ਰੋਗਰਾਮ ਬਣਾਇਆ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ Narendra Modi ਦਾ ਜਿਹੜਾ ਵਿਰੋਧ ਕਰਨਾ ਹੈਗਾ, ਤਾਂ ਕਿੰਨਾ ਕੁ ਜ਼ਿਆਦਾ ਇਹ ਸਫਲ ਹੁੰਦਾ ਹੈਗਾ ਤੇ ਕਿੰਨੀ ਕੁ ਜ਼ਿਆਦਾ ਜਿਹੜੀ ਉੱਥੇ ਤਣਾਅਪੂਰਨ ਮਾਹੌਲ ਜਿਹੜਾ ਬਣਦਾ ਹੈਗਾ। ਸੋ ਪੂਰੀ ਨਜ਼ਰ ਜਿਹੜੀ ਇਸ ਦੇ ਉੱਪਰ ਲੋਕਾਂ ਦੀ ਰਹੇਗੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਸ ਤਰ੍ਹਾਂ ਜਿਹੜਾ ਕਿਸਾਨੀ ਅੰਦੋਲਨ ਦੇ ਦੌਰਾਨ ਜੋ ਗਰਮ ਮਾਹੌਲ ਹੈ, ਇਸ ਦੇ ਦੌਰਾਨ ਜਿੱਥੇ ਪੰਜਾਬ ਭਰ ਦੇ ਵਿੱਚ bjp ਲੀਡਰਾਂ ਦਾ ਵਿਰੋਧ ਹੋ ਰਿਹਾ, ਕਿ ਇਸ ਵਿਚਾਲੇ ਦੇਸ਼ ਦੇ ਪ੍ਰਧਾਨ ਮੰਤਰੀ Narendra Modi ਦਾ ਪੰਜਾਬ ਦੇ ਵਿੱਚ ਆਉਣਾ ਸਹੀ ਹੈ ਜਾਂ ਫਿਰ ਜਾਣਬੁੱਝ ਕੇ ਕਿਸੇ ਤਰੀਕੇ ਦੇ ਨਾਲ ਪੰਜਾਬ ਨੂੰ ਬਦਨਾਮ ਕਰਨ, ਜਥੇਬੰਦੀਆਂ ਨੂੰ ਬਦਨਾਮ ਕਰਨ ਦੀ ਕੋਈ ਕੋਝੀ ਚਾਲ ਜਿਹੜੀ election ਦੇ ਵਿੱਚ ਚੋਣਾਂ ਦੇ ਦੌਰਾਨ ਜਾਂ ਦੂਜੇ ਸੂਬਿਆਂ ਦਾ ਜਿਹੜੀ ਹਾਮੀ ਜੇ ਆਪਾਂ ਕਹਿ ਦਈਏ ਤਾਂ ਸਮਰਥਨ ਬਟੋਰਨ ਦੇ ਲਈ ਕੋਈ ਅਜਿਹੀ ਜਿਹੜੀ ਤਰਕੀਬ ਤਾਂ ਨਹੀਂ ਕੇਂਦਰ ਸਰਕਾਰ ਦੇ ਵੱਲੋਂ ਖੇਡੀ ਜਾ ਰਹੀ ਹੈਗੀ। ਸੋ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ।